ਦੀ ਤੁਸੀਂ ਖਬਰ ਸੁਣੀ ਹੋਵੇਗੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਸਾਡੀ ਕੌਮ ਦਾ ਯੋਧਾ ਏ, ਉਹਦੇ ਉੱਪਰ 1 ਸਾਲ ਦੀ NSA ਹੋਰ ਵਧਾ ਦਿੱਤੀ ਹੈ। ਜਦੋਂ ਆਪਾਂ ਸਪੀਚ ਸੁਣਦੇ ਆਂ ਨਾ, ਤੇ ਬੜਾ ਉਹਨਾਂ ਨੇ ਹੌਕੇ ਦੇ ਵਿੱਚ ਉਦੋਂ ਕੌਮ ਨੂੰ ਕਿਹਾ ਸੀ, ਉਹ ਕਹਿੰਦੇ ਵੀ ਜਿਸ ਵੀ ਨੌਜਵਾਨ ਦੇ ਵਿੱਚ ਸੰਤ ਜਰਨੈਲ ਸਿੰਘ ਨਜ਼ਰ ਆਵੇਗਾ ਨਾ, ਉਹ ਸੰਤ ਜਰਨੈਲ ਸਿੰਘ ਦਾ ਪੁੱਤ ਹੋਵੇ, ਭਤੀਜਾ ਹੋਵੇ, ਪਿਓ ਹੋਵੇ ਜਾਂ ਉਹਦਾ ਕੋਈ ਸਿੱਖ ਹੋਵੇ, ਜਿਹੜੀ ਇੰਡੀਅਨ ਸਟੇਟ ਹੈ ਉਹਨੂੰ ਕਦੇ ਨਹੀਂ ਛੱਡੇਗੀ। ਸੋ ਅੱਜ ਉਹ ਕੁਝ ਵਾਪਰ ਰਿਹਾ, ਅੱਜ ਉਹ ਸਾਡੇ ਉੱਪਰ ਵੀ ਵਾਪਰ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ 3 ਸਾਲ ਦੀ NSA ਲਾ ਦਿੱਤੀ। NSA ਦਾ ਕਾਨੂੰਨ ਹੁੰਦਾ ਸਾਲ ਵਾਸਤੇ। ਤੇ ਸੰਤ ਸਿੰਘ ਮਸਕੀਨ ਕਹਿੰਦੇ ਹੁੰਦੇ ਸੀ ਉਹਨਾਂ ਸਮਿਆਂ ਦੇ ਵਿੱਚ, ਜਦੋਂ 84 ਵਾਪਰੀ, 92, 93 ਤੱਕ ਸੰਘਰਸ਼ ਚੱਲਿਆ, ਤੇ ਸੰਤ ਸਿੰਘ ਮਸਕੀਨ ਜੀ ਹੋਣੀਂ ਕਹਿੰਦੇ ਹੁੰਦੇ ਸੀ ਵੀ NSA Bharat ਦੇ ਲੋਕਾਂ ਵਾਸਤੇ ਤੇ 1 ਸਾਲ ਦੀ, ਪੰਜਾਬ ਦੇ ਲੋਕਾਂ ਵਾਸਤੇ 2 ਸਾਲ ਦੀ। ਤੇ ਆਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜੀ NSA Punjab ਦੇ ਲੋਕਾਂ ਵਾਸਤੇ 3 ਸਾਲ ਦੀ ਹੋ ਗਈ। ਮਤਲਬ ਉਹਨਾਂ ਤੇ NSA ਜਿਹੜੇ ਪੰਜਾਬ ਦੇ ਪੁੱਤਾਂ ਦਾ ਨਸ਼ਾ ਛਡਾਉਣ ਤੇ ਜਿਹੜੇ ਨਸ਼ੇ ਤੇ ਲਾਉਣ, ਉਹ ਸੰਸਾਰ ਦੇ ਵਿੱਚ ਖੁੱਲ੍ਹੇਆਮ ਘੁੰਮਦੇ ਆ। ਇਹ ਕੋਈ ਇਨਸਾਫ ਨਹੀਂ ਹੈ। ਅੱਜ ਤੇ ਬਾਬਰ ਦੇ ਵਾਰਸਾਂ ਨੂੰ ਲੱਗ ਰਿਹਾ ਵੀ ਅਸੀਂ NSA ਵਧਾ ਕੇ ਸ਼ਾਇਦ ਇਹਨਾਂ ਨੂੰ ਦਬਾ ਲਵਾਂਗੇ, ਧਮਕਾ ਲਵਾਂਗੇ, ਡਰਾ ਲਵਾਂਗੇ। ਇਹੀ ਭੁਲੇਖਾ ਬਾਬਰ ਲੈ ਕੇ ਆਇਆ ਸੀ, ਇਹੀ ਭੁਲੇਖਾ ਔਰੰਗਜ਼ੇਬ ਲੈ ਕੇ ਆਇਆ ਸੀ, ਇਹੀ ਭੁਲੇਖਾ ਇੰਦਰਾ ਗਾਂਧੀ ਲੈ ਕੇ ਆਈ ਸੀ ਤੇ ਅੱਜ ਵਾਲਿਆਂ ਦਾ ਭੁਲੇਖਾ ਵੀ ਇਹੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਬਾਬਰ ਨੂੰ ਜਾਬਰ ਕਹਿੰਦੇ ਰਹੇ। ਅੱਜ ਦੇ ਵੀ ਜਿਹੜੇ ਲੋਕ ਹਨ, ਇਹ ਬਾਬਰ ਤੋਂ ਕਿਤੇ ਵੱਧ ਜ਼ੁਲਮ ਕਰਨ ਵਾਲੇ ਆ। ਇਹ ਕੋਈ ਘੱਟ ਨਹੀਂ ਹੈ ਬਾਬਰ ਤੋਂ। ਬਾਬਰ ਦੀ ਰੂਹ, ਔਰੰਗੇ ਦੀ ਰੂਹ ਅੱਜ ਵੀ ਮੌਜੂਦ ਹੈ ਤੇ ਉਹ ਆਪਣੇ ਜ਼ੁਲਮ ਕਰ ਰਹੀ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਇਹ ਸੀ ਬਾਬਰ ਨੂੰ ਜਾਬਰ ਕਹਿਣਾ, ਤੇ ਬਾਬਰ ਨੂੰ ਜਾਬਰ ਕਹਿਣ ਵਾਲੇ ਅੱਜ ਵੀ ਸਿੱਖ ਮੌਜੂਦ ਹੈ। ਜਿਹੜਾ ਸਿੰਘ ਹੈ ਜ਼ੁਲਮ ਦੇ ਅੱਗੇ ਖੜ੍ਹ ਜਾਂਦਾ ਹੈ, ਜ਼ੁਲਮ ਉਹਦੇ ਕੋਲੋਂ ਵੇਖਿਆ ਨਹੀਂ ਜਾਂਦਾ, ਜ਼ੁਲਮ ਦੇ ਅੱਗੇ ਝੁਕਿਆ ਨਹੀਂ ਜਾਂਦਾ। ਜਿਹੜਾ ਗੁਰੂ ਦਾ ਅਸਲ ਸਿੰਘ ਹੈ ਨਾ, ਉਹ ਕਦੀ ਵੀ ਜ਼ੁਲਮ ਵੇਖ ਕੇ ਝੁਕਦਾ ਨਹੀਂ ਹੈ, ਡਰਦਾ ਨਹੀਂ ਹੈ। ਸੋ ਉਦੋਂ ਦੇ ਹਾਲਾਤ ਵੀ ਇਹ ਦੱਸੇ ਵੀ ਜਦੋਂ ਬਾਬਰ ਚੜ੍ਹ ਕੇ ਆਇਆ, ਬੜਾ ਤਹਿਸ ਨਹਿਸ ਕੀਤਾ ਉਹਨੇ, ਜਿਹੜੇ ਮੰਦਰ ਸੀ ਉਹ ਢਾਹ ਦਿੱਤੇ ਤੇ ਮਸਜਿਦਾਂ ਉਸਾਰ ਦਿੱਤੀਆਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਬਾਣੀ ਦੇ ਵਿੱਚ ਵੀ ਉਚਾਰਨ ਕੀਤਾ ਹੈ।
ਸੋਰਠਾ। ਕਲਯੁਗ ਛੋਡਿਓ ਨਾਹੀ, ਕਿਸਹੂੰ ਦੇਵਤ ਮਧ ਬਲ।
ਕਹਿੰਦੇ ਕਲਯੁਗ ਦਾ ਇੰਨਾ ਜ਼ੋਰ ਪਿਆ ਨਾ, ਕਿਸੇ ਵੀ ਪੀਰ ਦਾ, ਕਿਸੇ ਵੀ ਪੰਡਤ ਦਾ ਮੰਤਰ ਨਹੀਂ ਚੱਲਿਆ।
ਭ੍ਰਿਸ਼ਟ ਕੀਏ ਸਭ ਥਾਏ, ਜੇ ਹਿੰਦੂਅਨ ਕੇ ਪੂਜ ਥੇ।
ਜਿੱਥੇ ਹਿੰਦੂ ਜਾ ਕੇ ਪੂਜਾ ਕਰਦੇ ਸੀ ਮੰਦਰਾਂ ਦੇ ਵਿੱਚ, ਸਾਰੇ ਉਹ ਮੰਦਰ ਭ੍ਰਿਸ਼ਟ ਕਰ ਦਿੱਤੇ।
ਦੋਹਰਾ। ਤੇ।